ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ ਇਮੀਡੀਏਟਲੀ। ਓਏ ਤੇਰਾ ਭਲਾ। ਓਏ ਇੱਧਰ ਆ, ਇੱਧਰ ਆ, ਇੱਧਰ ਆ। ਆ ਕੀ ਕੀਤਾ? ਤੇਰੇ ਕੋਲ ਆਪਣੀ ਟੂਟੀ ਤੇ ਨਿਯੰਤਰਣ ਨਹੀਂ ਹੈਗਾ ਸਾਲਾ, ਜਿੱਥੇ ਮਰਜ਼ੀ ਲੀਕ ਹੁੰਦਾ ਫਿਰਦਾ ਰਹਿੰਦਾ। ਇਹ ਭੈਣ ਚੋ ਬੈੱਡ ਆ, ਬਾਥਰੂਮ ਨਹੀਂ, ਜਿੱਥੇ ਮਰਜ਼ੀ ਬਾਥਰੂਮ ਕਰੀ ਜਾਂਦਾ ਰਹਿੰਦਾ। ਪਹਿਲਾਂ ਜੋ ਮੇਰਾ ਪੈਸਾ ਧੇਲਾ ਤੁਸੀਂ ਭੈਣ ਚੋ ਡਾਇਪਰਾਂ ਲਵਾਤਾ। ਕੁੜੀਆ ਜੋ, ਉਰੇ ਆ, ਉਰੇ ਮੇਰੀ ਗੱਲ ਸੁਣ, ਇੱਧਰ। ਤੇਰੀ ਨਾ ਮੈਨੂੰ ਇੱਕ ਇੱਕ ਪੋਟੀ ਸਾਲਿਆ 20 20 ਦੀ ਪਈ। ਜੋ ਮੈਂ ਪੈਸਾ ਧੇਲਾ ਸੀ ਸਾਰਾ ਤੁਸੀਂ ਭੈਣ ਚੋ ਪੋਟੀ ਤੇ ਲਵਾਤਾ ਮੇਰਾ। ਹੈਂ? ਗਾੜੀਆਂ ਪਖੰਡੀਆਂ ਕਰਦਾ ਤੂੰ। ਹੈਂ? ਮਾਰ ਕੇ ਚਪੇੜ ਤੇਰੇ ਦੰਦ ਕੱਢੇ ਹੋਣ।
ਕੀ ਗੱਲ ਏ, ਕੀ ਆ, ਗੁੱਸੇ ਹੋਈ ਜਾਂਦੇ ਉਹਨੂੰ?
ਗੁੱਸੇ ਕੀ ਹੋਣਾ, ਇਹਨੇ ਤੇ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਤੀ।
ਕਿਉਂ ਜ਼ਿੰਦਗੀ ਖਰਾਬ ਕਰਤੀ ਏ?
ਤੈਨੂੰ ਪਤਾ ਵਿਆਹ ਤੋਂ ਪਹਿਲਾਂ ਨਾ ਮੈਨੂੰ ਨਾ ਅੱਡੇ ਤੇ ਮੈਂ ਜਾਣਾ ਤੇ ਲੋਕਾਂ ਨੇ ਕਹਿਣਾ, "ਉਸਤਾਦ ਜੀ, ਉਸਤਾਦ ਜੀ ਆ ਗਏ ਜੀ।" ਤੇ ਹੁਣ ਮੈਂ ਨਾ ਕੱਲ ਤੇਲ ਲੈਣ ਚਲ ਗਿਆ। ਤੇਲ ਲੈਣ ਚਲ ਗਿਆ, ਉੱਥੇ ਨਾ ਮੈਂ ਦੁਕਾਨ 'ਚ ਤੇਲ ਲੈਣ ਜੇ ਵੜਿਆ ਸੀ, ਉਹਨੂੰ ਮੈਂ ਕੁੱਖ ਕਿਹਾ ਵੀ ਨਹੀਂ। ਉਹਦੀ ਜਨਾਨੀ ਬੈਠੀ ਹੋਈ ਸੀ, ਉਹਦੀ ਜਨਾਨੀ ਆਂਹਦੀ, "ਉਹ ਡਾਇਪਰ ਵਾਲਾ ਭਾਈ ਆਇਆ ਈ।"
ਅੱਛਾ।
ਤੇ ਉਹਨੂੰ ਡਾਇਪਰ ਦੇਈਂ 100 ਵਾਲਾ ਪੈਕੇਜ। ਭੈਣ ਚੋ ਡਾਇਪਰਾਂ ਵਾਲਾ ਭਾਈ ਬਣਾਤਾ ਇਹਨਾਂ ਨੇ। ਕਿੱਥੇ ਮੈਨੂੰ ਉਸਤਾਦ ਜੀ, ਉਸਤਾਦ ਜੀ ਦੁਨੀਆ ਕਹਿੰਦੀ, ਇਹਨਾਂ ਸਾਲਿਆਂ ਨੇ ਮੈਨੂੰ ਡਾਇਪਰ ਵਾਲਾ ਭਾਈ ਬਣਾਤਾ। ਮੇਰੀ ਤੇ ਜ਼ਿੰਦਗੀ ਖਰਾਬ।
ਬਸ 3 ਸਾਲਾਂ ਦੇ ਹੋ ਗਏ, ਹੁਣ ਡਾਇਪਰ ਖਤਮ ਆ, ਹੁਣ ਫੇਰ ਉਹ ਵੱਜਣ ਲੱਗ ਪੈਣਾ।
ਖੇ ਡਾਇਪਰ ਖਤਮ ਹੈ? ਆ ਵੇ ਹਾਂ ਸਾਰੇ ਭੈਣ ਚੋ ਕੀ ਇਹ ਗੱਦੇ ਦੀ ਜਖਣਾ ਪੁੱਟਤੀ ਇਹਨੇ। ਨਾ ਬੰਦਾ ਸੌਂ ਸਕਦਾ। ਕੀ ਇਹ ਬੰਦਾ ਹੈ?
ਨਿੱਕਾ, ਕੀ ਹੋ ਗਿਆ? ਬਸ ਕਰ ਦੇ ਨਿੱਕਾ। ਹੋਰ ਅਗਲੇ ਸਾਲ ਨੂੰ ਇਹਨੇ ਹੋ ਜਾਣਾ ਵਧੀਆ, ਫਿਰ ਨਹੀਂ
ਮੂਤਿਆ ਕਰਨਾ ਮੈਂ ਨਾ ਇਹਦੇ ਰਬੜ ਲਪੇਟਣੀ ਪੈਣੀ ਗੱਲ ਲੱਗਦੀ ਮੈਨੂੰ ਗਾੜੀ।
ਫਤਿਹ।
ਕੀ ਹੋ ਗਿਆ? ਕਾਹਦਾ ਰੌਲਾ ਪਾਇਆ ਤੁਸੀਂ ਦੋਵਾਂ ਜੀਆਂ ਨੇ?
ਕੁਛ ਨਹੀਂ, ਆ ਵੇਲਾ ਫਤਿਹ ਨੇ ਸ਼ੂਸ਼ੂ ਕਰਤਾ ਉੱਤੇ ਤੇ ਬੇਇੱਜ਼ਤ ਰੌਲਾ ਪਾਈ ਜਾਂਦਾ, ਆਂਹਦਾ ਸ਼ੂਸ਼ੂ ਕਰਤਾ।
ਓਏ ਹੁਣ ਐ ਕੀ ਐ, ਇਹ ਮੇਰੀ ਜ਼ਿੰਦਗੀ ਖਰਾਬ ਕੀਤੀ ਪਈ ਇਹਨਾਂ ਨੇ।
ਅਹੀਂ ਮੈਂ ਕਿਹਦੇ ਵਿੱਚ ਕਰਤੀ? ਮੇਰਾ ਨਾਂ ਐਵੇਂ ਐਡ ਕਰ ਲੈਂਦੇ ਜੇ ਨਾਲ।
ਓ ਤੂੰ ਹੀ ਤੇ ਕੀਤੀ ਆ। ਨਾ ਤੂੰ ਨਹੀਂ ਬੰਦਾ ਨਾ, ਮੈਂ ਨਾ ਜ਼ਿੰਦਗੀ ਦਾ ਸਭ ਤੋਂ ਘਟੀਆ ਕੰਮ ਬੰਦਾ ਕਰਦਾ ਵਿਆਹ ਕਰਾ ਕੇ। ਉਸ ਤੋਂ ਬਾਅਦ
ਇਹ ਤੇ ਪਹਿਲਾਂ ਸੋਚਣਾ ਚਾਹੀਦਾ।
ਨਹੀਂ।
ਸੋਚ ਕਿੱਥੇ ਹੁੰਦੀ ਬੰਦੇ ਕੋਲ?
ਮੇਰੀ ਗੱਲ ਸੁਣ, ਜਦੋਂ ਵਿਚੋਲੇ ਆਏ ਹੈਂ, ਉਦੋਂ ਤੇ ਬਣ ਫੱਬ ਕੇ ਬਹਿ ਗਿਆ। ਮੈਂ ਕਿਹਾ ਤੇ ਉਦੋਂ ਨਾ ਸੋਚਿਆ ਵੀ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ।
ਤੇ ਮੈਨੂੰ ਕਿਹੜੀ ਮੈਨੂੰ ਰਾਇ ਦਿੱਤੀ
ਉਹ ਤੁਸੀਂ ਸਮੋਸੇ ਉਦੋਂ ਤੇ ਪਲੇਟਾਂ 'ਚ ਪਾਪਾ ਸਮੋਸੇ ਫੜਾਉਂਦੇ।
ਮੈਂ ਤਾਂ ਤੈਨੂੰ ਆਵਾਜ਼ਾਂ ਮਾਰਦੀ ਰਹੀ, ਸੋਚ ਸਮਝ ਲਵੀਂ, ਸੋਚ ਸਮਝ।
ਉਹ ਤੇ ਸਮੋਸੇ ਫੜਾਉਂਦੇ ਫਿਰਦੇ ਪਲੇਟਾਂ 'ਚ ਗਾੜੀ, ਉਹ ਵੀ ਵੇਖ ਲੈਣ, ਜੇ ਨਹੀਂ ਚੰਗੀ ਤਰ੍ਹਾਂ ਵੇਖਿਆ, ਚੰਗੀ ਤਰ੍ਹਾਂ ਵੇਖ ਲੈਣਗੇ।
ਓਏ ਨਹੀਂ, ਨਹੀਂ, ਇਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਇਹ ਕੰਮ ਖਰਾਬ ਹੁੰਦਾ
ਮੈਂ ਕੀ ਦੱਸਦੇ, ਹੱਦ ਹੋ ਗਈ ਕਿ ਨਹੀਂ?
ਤੈਨੂੰ ਪਤਾ ਹੀ ਨਹੀਂ ਮੈਨੂੰ ਵੇਖਣਾ।
ਮੁੜ ਕੇ ਆਖਣਾ ਇਹ ਭਰਜਾਈ ਭਾਨੀਆਂ ਮਾਰਦੀ।
ਆ ਵੀ।
ਲੈ, ਭਾਨੀ, ਸੱਚੀ ਗੱਲ ਹੀ ਕਹੀ।
ਉਹ ਭਾਨੀ ਦੀ ਗੱਲ ਹੋਰ ਹੁੰਦੀ ਹੈ, ਜਿਹੜੀ ਸੱਚਾਈ ਹੁੰਦੀ ਹੈ, ਉਹ ਸੱਚਾਈ ਹੁੰਦੀ
ਹੈ। ਨਿਆਣੇ ਏਦਾਂ ਹੀ ਵਿਚਿੱਤਰ ਕਰਦੇ ਹੁੰਦੇ ਆ, ਆਪੇ ਜਦੋਂ ਸਿਆਣੇ ਹੋ ਗਏ ਹਟ ਜਾਣਾ, ਰੌਲਾ ਕਿਹੜੀ ਗੱਲ ਦਾ ਵਾ?
ਰੌਲਾ ਇਸ ਗੱਲ ਦਾ ਵੀ ਇੱਥੇ ਨਾ
ਡਾਇਪਰ ਲਾ ਦੇ।
ਡਾਈਪਰਾਂ ਦਾ ਤਾਂ ਸਾਰਾ ਪਵਾੜਾ।
ਡਾਈਪਰਾਂ ਦਾ ਤਾਂ ਸਾਰਾ ਪੰਗਾ। ਇੱਕ ਵਾਰੀ ਸ਼ੂਸ਼ੂ ਸਾਲਾ 20 ਰੁਪਈਏ ਚ ਪੈਂਦਾ।
20 ਰੁਪਈਆਂ ਚ ਤੇ ਪੈਂਦਾ ਤੇ ਬਾਪੂ ਚੱਲੇ ਹੀ ਅੱਜ ਕੱਲ ਡਾਈਪਰ ਇਹਨਾਂ ਕੰਮਾਂ ਨੂੰ ਆ।
ਉਹ ਨਹੀਂ, ਕਿੱਥੇ ਤੁਹਾਨੂੰ ਨਹੀਂ ਸਮਝ ਲੱਗਣੀ, ਤੂੰ ਇਹਨਾਂ ਕੰਮਾਂ ਨੂੰ ਥੋੜੀ ਪੈ। ਹੁਣ ਇਹ ਸਾਲਾ ਇਹ 3 ਸਾਲਾਂ ਦਾ ਹੋ ਗਿਆ, ਇਹਨੂੰ ਅਜੇ ਤੱਕ ਮੂਤਨ ਦਾ ਨਹੀਂ ਪਤਾ ਲੱਗਾ। ਇਹ ਆ ਵੀ ਮੈਨੂੰ ਮਾਰਦਾ ਵੀ ਗਾੜੀ।
ਨਾ ਫਤਿਹ, ਪਾਪਾ ਨੂੰ ਨਹੀਂ ਮਾਰਨਾ ਫਿਰ ਤੁਸੀਂ ਬੈਡ ਬੱਚੇ ਹੋ।
ਨਾ ਮੈਂ ਤਾਂ ਸ਼ੀਸ਼ੀ 'ਚ ਸ਼ੀਸ਼ੀ 'ਚ ਦੁੱਧ ਪਾ ਕੇ ਲਿਆਵਾਂ, ਤੁਸੀਂ ਮਾਰੋ ਗੱਲਾਂ।
ਚੱਲ ਕੋਈ ਨਹੀਂ,
ਹੁਣ ਇਹ ਵੀ ਨਾ ਕਿਹੋ ਵੀ ਮੁੰਡਾ ਸ਼ੀਸ਼ੀ 'ਚ ਦੁੱਧ ਪੀਂਦਾ।
ਉਹ ਸ਼ੀਸ਼ੀ 'ਚ ਦੁੱਧ ਪੀਂਦਾ ਪਰ ਇਹ ਸਾਲਾ ਟੂਟੀ ਨਾਲ ਦੁੱਧ ਪੀਂਦਾ ਤੇ ਟੂਟੀ ਨਾਲ ਮੂਤਦਾ।
3 ਸਾਲਾਂ ਦਾ ਹੋ ਗਿਆ, ਸ਼ੀਸ਼ੀ ਟੂਟੀ ਨਾਲ ਮੂਤਣਾ?
ਨਹੀਂ ਨਹੀਂ।
ਮੈਂ ਇਹ ਲੱਗਾ
ਤੇ ਦੀਆਂ ਵੀ ਗੱਲਾਂ ਇਹਨਾਂ ਨਾਲ ਹੀ। ਵੀ ਜਿਸ ਤਰ੍ਹਾਂ ਸਾਡਾ ਵੀ ਕਈ ਵਾਰੀ ਗੱਲਾਂ ਪਤਾ ਨਹੀਂ ਕਿੱਦਾਂ ਦੀਆਂ ਕਰਦਾ।
ਇਸ ਤਰ੍ਹਾਂ।
ਕੋਈ ਨਹੀਂ, ਐਵੇਂ ਨਹੀਂ ਕਰੀਦਾ ਹੁੰਦਾ। ਨਿਆਣੇ ਆਪੇ ਨੇ ਸਿਆਣਾ ਹੋ ਜਾਣਾ ਜਦੋਂ ਵੱਡਾ ਹੋ ਗਿਆ।
ਆ
ਤੇ ਟਰੈਕਟਰ ਮੰਗਦਾ ਮੁੰਡਾ, ਆਂਹਦਾ ਵੱਡੀ ਗੱਡੀ ਲਿਆ ਕੇ ਦਿਓ ਮੈਨੂੰ। ਲਿਆ ਕੇ ਦਿਓ ਸਵੇਰੇ ਗੱਡੀ ਵੱਡੀ ਮੁੰਡੇ ਨੂੰ।
ਵੱਡੀ ਗੱਡੀ ਸਾਲੇ ਨੇ ਮੂਤਣਾ।
ਆਹੋ, ਗੁਆਂਢੀਆਂ ਘਰੇ ਜਾਂਦਾ, ਮੈਂ ਘਰੇ ਗੱਡੀ ਖੇਡਣ ਤੇ ਮੁੜ ਕੇ ਉਹ ਡਿੱਗਦਾ ਹੀ, ਉਹ ਡਿੱਗਦਾ ਹੀ, ਮੈਂ ਗੱਡੀ ਲੈਣੀ।
ਗੱਡੀ ਇਹਨੇ ਕੀ ਲੈਣੀ, ਮੂਤਣਾ ਇਹਨੂੰ ਆਉਂਦਾ ਨਹੀਂ।
ਕੋਈ ਨਹੀਂ, ਮੂਤਣਾ ਵੀ ਮੂਤਣਾ ਵੀ ਆ ਜਾਊਗਾ।
ਆ ਪਤਾ
ਕਰੀਦਾ।
ਆ ਟਰੈਕਟਰ ਚਲਾਓ।